ਬਹੁਜਨ ਸਮਾਜ ਪਾਰਟੀ ਦੀ ਯੂਨਿਟ ਵੱਲੋਂ ਰੱਖਿਆ ਇਹ ਪ੍ਰੋਗਰਾਮ, ਮੰਚ ਤੇ ਬਿਰਾਜਮਾਨ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਰੇ ਤੁਸੀਂ ਬੀਬੀਆਂ, ਬਜ਼ੁਰਗ, ਮਾਤਾਵਾਂ, ਭੈਣਾਂ, ਹਮ ਉਮਰ ਦੋਸਤ, ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰੀਏ। ਜੈ ਭੀਮ, ਜੈ ਭਾਰਤ। ਜੇ ਬਾਬਾ ਸਾਹਿਬ ਅੰਬੇਡਕਰ ਨਾ ਹੁੰਦੇ, ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨਾ ਹੁੰਦੇ, ਤਾਂ ਅਸੀਂ ਕਦੇ ਵੀ ਏਦਾਂ ਇਕੱਠੇ ਹੋ ਕੇ ਬੈਠ ਨਹੀਂ ਸੀ ਸਕਣਾ। ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨਾ ਹੁੰਦੇ, ਇਸ ਦੇਸ਼ ਦੇ ਦਲਿਤਾਂ ਤੇ ਪਛੜਿਆਂ ਨੂੰ, ਇਸ ਦੇਸ਼ ਦੀ ਔਰਤ ਨੂੰ ਪੈਰਾਂ ਦੀਆਂ ਜੁੱਤੀਆਂ ਸੱਦਿਆ ਜਾਂਦਾ। ਜੇ ਇਸ ਦੇਸ਼ ਵਿੱਚ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਨਾ ਹੁੰਦੇ, ਇਸ ਦੇਸ਼ ਵਿੱਚ ਮਨੂ ਸਮ੍ਰਿਤੀ ਦਾ ਕਾਨੂੰਨ ਹੁੰਦਾ ਤੇ ਸਾਡੀਆਂ ਦਲਿਤਾਂ ਤੇ ਪਛੜੇ ਵਰਗਾਂ ਦੀਆਂ ਬਸਤੀਆਂ ਪਿੰਡ ਤੋਂ ਬਾਹਰ ਹੁੰਦੀਆਂ। ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨਾ ਹੁੰਦੇ, ਆਹ ਜਿਹੜੀ ਪਿੰਡ ਦੇ ਵਿੱਚ ਤੁਸੀਂ ਸਾਂਝੀ ਜਗ੍ਹਾ ਬਣਾਈ ਆ, ਪਿੰਡ ਤੋਂ ਬਾਹਰ ਜਿੱਥੇ ਗੰਦਾ ਪਾਣੀ ਡਿੱਗਦਾ, ਜਿੱਥੇ ਢੇਰ ਵਾ, ਇਹ ਜਗ੍ਹਾ ਵੀ ਉੱਥੇ ਹੁੰਦੀ। ਜਿੱਥੇ ਸੂਰ, ਕੁੱਤੇ, ਬਿੱਲੇ ਅਵਾਰਾ ਘੁੰਮਦੇ ਆ, ਸਾਡੇ ਧੀ ਪੁੱਤ ਉਹਨਾਂ ਸੂਰਾਂ, ਕੁੱਤਿਆਂ, ਬਿੱਲਿਆਂ ਨਾਲ ਖੇਡ ਰਹੇ ਹੁੰਦੇ। ਜੇ ਬਾਬਾ ਸਾਹਿਬ ਅੰਬੇਡਕਰ ਨਾ ਹੁੰਦੇ ਤਾਂ ਸਕੂਲ 'ਚ ਨਾ ਸਾਨੂੰ ਵੜਨ ਦਿੱਤਾ ਜਾਂਦਾ। ਤੇ ਜਿਹੜਾ ਅੱਜ ਮੋਬਾਈਲ ਟੱਚ ਵਾਲਾ ਟੱਚ ਟੱਚ ਕਰਕੇ ਦਬਾਉਂਦੇ ਆ, ਸੋਸ਼ਲ ਮੀਡੀਆ ਵਰਤਦੇ ਆ, ਇਹਨਾਂ ਹਰ ਗੱਲਾਂ ਤੋਂ ਮਹਿਦੂਦ। ਜਿੱਦਾਂ ਦਾਦੀ ਨਾਨੀ ਮੰਜੇ ਤੇ ਬੈਠੀ ਆ, ਅਨਪੜ੍ਹ ਆ, ਤੇ ਉਹ ਤੁਹਾਡੇ ਫੋਨ ਦੀ ਸਾਡੀ ਕਹਾਣੀ ਨਹੀਂ ਸਮਝ ਸਕਦੀ। ਅਸੀਂ ਦਾਦੀਆਂ ਨਾਨੀਆਂ ਵਾਂਗੂ ਇਸ ਟੱਚ ਫੋਨ ਲਈ ਵੀ ਅਨਪੜ੍ਹ ਹੁੰਦੇ। ਜੇ ਬਾਬਾ ਸਾਹਿਬ ਅੰਬੇਡਕਰ ਨਾ ਹੁੰਦੇ, ਇਸ ਦੇਸ਼ ਵਿੱਚ ਭਾਰਤ ਦਾ ਸੰਵਿਧਾਨ ਨਾ ਹੁੰਦਾ, ਆ ਜਿਹੜਾ ਗੁਰੂ ਘਰਾਂ ਦੇ ਵਿੱਚ ਜਾ ਕੇ ਮੱਥੇ ਟੇਕਦੇ ਆ, ਧਰਮ ਸਥਾਨਾਂ ਤੇ ਜਾ ਕੇ ਪੂਜਾ ਅਰਚਨਾ ਕਰਦੇ ਆ, ਥਾਲੀਆਂ ਪ੍ਰਸ਼ਾਦ ਦੀਆਂ ਲੈ ਕੇ ਜਾਂਦੇ ਆ, ਤੇ ਤੁਹਾਨੂੰ ਕੋਈ ਉਹਨਾਂ ਧਰਮ ਸਥਾਨਾਂ 'ਚ ਵੜਨ ਵੀ ਦਿੰਦਾ ਨਾ। ਜੇ ਬਾਬਾ ਸਾਹਿਬ ਅੰਬੇਡਕਰ ਨਾ ਹੁੰਦੇ, ਭਾਰਤ ਦਾ ਸੰਵਿਧਾਨ ਨਾ ਹੁੰਦਾ, ਆ ਕੋਈ 10 ਪੜ੍ਹਿਆ, ਕੋਈ BA, ਕੋਈ ਮਾਸਟਰ ਡਿਗਰੀ, ਕਿਸੇ ਨੇ ਡਾਕਟਰੇਟ ਕੀਤੀ ਆ, ਕਾਲਾ ਅੱਖਰ ਭੈਂਸ ਬਰਾਬਰ ਹੁੰਦੇ।
ਜੇ ਘਰਾਂ ਦੇ ਵਿੱਚ ਅੱਜ ਕਿਚਨ ਹੈ, ਬਾਥਰੂਮ ਹੈ, ਪੱਕੇ ਘਰ ਹੈ, ਘਰ 'ਚ 4 ਮਰਲੇ, 8 ਮਰਲੇ, 10 ਮਰਲੇ ਦੀ ਰਜਿਸਟਰੀ ਆ, ਇਹ ਬਾਬਾ ਸਾਹਿਬ ਅੰਬੇਡਕਰ ਦੇ ਦਿੱਤੇ ਭਾਰਤ ਦੇ ਸੰਵਿਧਾਨ ਦੀ ਦੇਣ ਹੈ। 26 ਜਨਵਰੀ 1950 ਨੂੰ ਇਹ ਸੰਵਿਧਾਨ ਲਾਗੂ ਹੋਇਆ। 26 ਜਨਵਰੀ 1950 ਤੋਂ ਪਹਿਲਾਂ ਸ਼ਡਿਊਲ ਕਾਸਟ ਤੇ OBC ਜਮਾਤਾਂ, ਦਲਿਤ ਔਰ ਪਛੜੇ 1 ਇੰਚ ਜ਼ਮੀਨ ਦੀ ਰਜਿਸਟਰੀ ਨਹੀਂ ਆਪਣੇ ਨਾਂ ਦਿਖਾ ਸਕਦੇ। ਜੇ ਅੱਜ ਤੁਹਾਡੇ ਘਰ ਘਾਟ ਤੁਹਾਡੇ ਨਾਂ ਆ, ਇਹ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਹੈ। ਜੇ 84 ਲੱਖ ਜੀਆ ਜੂਨੀ ਚੋਂ ਦਲਿਤਾਂ ਤੇ ਪਛੜੇ ਵਰਗਾਂ ਨੂੰ ਟਾਪ ਆਫ the creation 'ਚ ਸ਼ਾਮਲ ਕੀਤਾ ਗਿਆ, ਸਾਰੇ ਜੀਵ ਜੰਤੂਆਂ 'ਚ ਟਾਪ ਵਿੱਚ ਮਨੁੱਖ ਹੈ। ਜੇ ਮਨੁੱਖਾਂ 'ਚ ਵੀ ਅੱਜ ਗਿਣਤੀ ਹੋਣ ਲੱਗੀ ਆ, ਇਹ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਹੈ, ਭਾਰਤ ਦੇ ਸੰਵਿਧਾਨ ਦੀ ਦੇਣ ਹੈ। ਅੱਜ ਜੇ ਜਾਤ ਕਰਕੇ ਗਾਲਾਂ ਨਹੀਂ ਪੈਂਦੀਆਂ, ਜਿਸ ਜਾਤ ਵਿੱਚ ਤੁਸੀਂ ਜੰਮੇ ਆ, ਜੇ ਜਾਤ ਕਰਕੇ ਗਾਲਾਂ ਨਹੀਂ ਨਾ ਪੈਂਦੀਆਂ, ਬੇਇੱਜ਼ਤੀ ਨਹੀਂ ਹੁੰਦੀ, ਤਾਂ ਇਹ ਭਾਰਤ ਦੇ ਸੰਵਿਧਾਨ ਦੀ ਦੇਣ ਹੈ। ਜੇ ਸਕੂਲਾਂ 'ਚ ਪੜ੍ਹਦਿਆਂ ਨੂੰ ਕਿਤਾਬਾਂ ਮਿਲਦੀਆਂ, ਫੀਸਾਂ ਮਾਫ, ਵਜ਼ੀਫੇ, ਪੋਸਟ ਮੈਟ੍ਰਿਕ ਸਕਾਲਰਸ਼ਿਪਾਂ, ਤਾਂ ਇਹ ਭਾਰਤ ਦੇ ਸੰਵਿਧਾਨ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਹੈ, ਭੀਮ ਰਾਓ ਅੰਬੇਡਕਰ। ਜੇ ਅੱਜ ਧੀਆਂ ਪੁੱਤ ਇੰਗਲੈਂਡ, ਅਮਰੀਕਾ, ਆਸਟ੍ਰੇਲੀਆ, ਕੈਨੇਡਾ 'ਚ ਜਾ ਕੇ ਕਮਾਈਆਂ ਕਰਦੇ ਆ, ਪੜ੍ਹਾਈ ਉੱਥੋਂ ਦੀ ਪੜ੍ਹਦੇ ਆ, ਦੁਬਈਆਂ, ਦੋਹਾ, ਕਤਰ, ਸਾਊਦੀ ਅਰਬ ਤੋਂ ਕੋਈ ਬੱਚੇ ਇੱਧਰ ਨੂੰ ਪੈਸੇ ਭੇਜਦੇ ਆ। ਅਸੀਂ ਉਹ ਲੋਕ ਆ ਜਿਨ੍ਹਾਂ ਨੂੰ ਨਾਲੀ ਨਹੀਂ ਸੀ ਟੱਪਣ ਦਿੱਤੀ ਜਾਂਦੀ ਪਿੰਡ ਦੀ, ਪਿੰਡ ਦੀ ਨਾਲੀ। ਤੇ ਜੇ ਅੱਜ ਸੱਤ ਸਮੁੰਦਰ ਟੱਪੇ ਆ, ਇਹ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਦੇਣ ਹੈ, ਭੀਮ ਰਾਓ ਦੀ ਦੇਣ ਹੈ, ਜਿਹਦੀ ਆਪਾਂ ਦਿਨ ਰਾਤ ਬੁਲਾਉਂਦੇ ਆ ਜੈ ਭੀਮ, ਜਿਹਦੀ ਆਪਾਂ ਬੁਲਾਉਂਦੇ ਆ ਜੈ ਭੀਮ। ਤੇ ਜਿਹੜੀਆਂ ਤੁਹਾਡੇ ਘਰਾਂ ਦੀਆਂ ਕੰਧਾਂ ਤੇ ਫੋਟੋਆਂ ਲੱਗੀਆਂ ਆ, ਕਦੀ ਉਹਨਾਂ ਦੀ ਵੀ ਹਿਸਟਰੀ ਕੱਢ ਕੇ ਦੇਖਿਓ, ਇਹਨਾਂ ਨੇ ਸਾਡੇ ਲਈ ਕੀ ਕੀਤਾ। ਜਿਹਨੇ ਸਾਡੇ ਲਈ ਕੁਛ ਕੀਤਾ, ਇਸ ਧਰਤੀ ਦੇ ਉੱਤੇ ਸੈਂਕੜੇ ਮਹਾਤਮਾ ਆਏ, ਮਹਾਪੁਰਸ਼ ਆਏ, ਕੋਈ ਤਕਦੀਰ ਨਹੀਂ ਸਾਡੀ ਬਦਲ ਸਕਿਆ। ਜੇ ਸਾਡੀ ਕਿਸੇ ਨੇ ਤਕਦੀਰ ਬਦਲੀ ਆ, ਉਸ ਇੱਕੋ ਹੀ ਇੱਕ ਰੱਬ ਦਾ ਨਾਂ ਆ, ਮਾਡਰਨ ਹਿਸਟਰੀ ਆਫ ਇੰਡੀਆ 'ਚ ਬਾਬਾ ਸਾਹਿਬ ਅੰਬੇਡਕਰ।
ਬਾਬਾ ਸਾਹਿਬ ਅੰਬੇਡਕਰ, ਅਸੀਂ ਉਹ ਲੋਕ ਹੈ ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਜਿਸ ਪਿੰਡ, ਗਲੀ, ਸ਼ਹਿਰ ਵਿੱਚ ਅਸੀਂ ਰਹਿੰਦੇ ਆ, ਜਿਸ ਸਮਾਜ ਵਿੱਚ ਅਸੀਂ ਰਹਿੰਦੇ ਆ, ਸਾਨੂੰ ਪੈਰਾਂ ਦੀਆਂ ਜੁੱਤੀਆਂ ਬਣਾ ਕੇ ਰੱਖਿਆ ਗਿਆ ਹਜ਼ਾਰਾਂ ਸਾਲ, ਹਜ਼ਾਰਾਂ ਸਾਲ। ਘਾਹੀਆਂ ਦੇ ਪੁੱਤ ਘਾਹੀ ਜੰਮੇ। ਜੇ ਅੱਜ ਤਕਦੀਰ ਬਦਲੀ ਆ ਤੇ ਘਾਹੀਆਂ ਦੇ ਪੁੱਤ ਅੱਜ ਅਫਸਰ ਲੱਗੇ ਆ, ਤਨਖਾਹਾਂ ਲੈਂਦੇ ਆ, ਪੈਨਸ਼ਨਾਂ ਲੈਂਦੇ ਆ, ਇਹਦੇ ਪਿੱਛੇ ਵੀ ਜੇ ਦੇਣ ਹੈ ਤਾਂ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਹੈ। ਜੇ ਬਾਬਾ ਸਾਹਿਬ ਅੰਬੇਡਕਰ ਨਾ ਹੁੰਦਾ, ਇਸ ਦੇਸ਼ ਵਿੱਚ ਮਨੂ ਸਮ੍ਰਿਤੀ ਹੁੰਦੀ, ਇਸ ਦੇਸ਼ ਵਿੱਚ ਮਨੂ ਦਾ ਕਾਨੂੰਨ ਹੁੰਦਾ, ਤੇ ਮਨੂ ਦਾ ਕਾਨੂੰਨ ਕਹਿੰਦਾ ਸੀ, ਅਛੂਤ ਪਿੰਡ 'ਚ ਨਹੀਂ ਵੜ ਸਕਦਾ। ਅਛੂਤ ਕੌਣ ਹੈ? ਜਿਹਦੇ ਬਾਰੇ ਜਗਤ ਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਨੇ ਬਾਣੀ 'ਚ ਲਿਖਿਆ, ਜਾ ਕੀ ਛੋਤ ਅੱਗੇ ਜਗਤ ਕੋ ਲਾਗੇ। ਅਸੀਂ ਕੌਣ ਲੋਕ ਹੈ? ਗੁਰੂ ਰਵਿਦਾਸ ਜੀ ਕਹਿੰਦੇ, ਅਸੀਂ ਕੌਣ ਲੋਕ ਹੈ ਜਿਨ੍ਹਾਂ ਦੇ ਪਰਛਾਵੇਂ ਤੋਂ ਵੀ ਇਸ ਦੇਸ਼ ਵਿੱਚ ਭਿੱਟ ਚੜ੍ਹ ਜਾਂਦੀ ਸੀ, ਅਪਵਿੱਤਰਤਾ, ਜਿਨ੍ਹਾਂ ਦੇ ਪਰਛਾਵਾਂ ਪੈਣ ਤੇ ਵੀ ਕਿ ਪਰਛਾਵਾਂ ਪੈ ਗਿਆ, ਮਾਰੋ ਉਹਦੇ ਜੁੱਤੀਆਂ। ਜੇ ਪਰਛਾਵਾਂ ਅੱਜ ਤੁਹਾਡਾ ਪੈ ਰਿਹਾ ਹਰ ਜਾਤੀ ਹਰ ਧਰਮ ਦੇ ਲੋਕਾਂ ਤੇ, ਤੇ ਜੁੱਤੀਆਂ ਨਹੀਂ ਪੈਂਦੀਆਂ, ਇਹਦੇ ਪਿੱਛੇ ਵੀ ਜੇ ਕੋਈ ਆ ਤਾਂ ਭਾਰਤ ਦਾ ਸੰਵਿਧਾਨ ਹੈ, ਪਰਮ ਪੂਜਯ ਬਾਬਾ ਸਾਹਿਬ ਅੰਬੇਡਕਰ ਹੈ। ਤੇ ਜੇ ਅੱਜ ਤੁਹਾਨੂੰ ਕੋਈ ਕਹੇ, ਹੈ ਤੁਹਾਡਾ ਪਰਛਾਵਾਂ ਕਿੱਦਾਂ ਪੈ ਗਿਆ ਨੀਵੀਂ ਜਾਤ ਵਾਲਿਓ, ਤੇ ਤੁਸੀਂ ਪਰਚਾ ਦਰਜ ਕਰਾ ਸਕਦੇ ਥਾਣੇ ਜਾ ਕੇ। ਤੇ ਜੇ ਪਰਚਾ ਦਰਜ ਕਰਾ ਸਕਦੇ ਆ, ਉਹਦੇ ਪਿੱਛੇ ਜੇ ਕੋਈ ਇਨਸਾਨ ਹੈ ਤਾਂ ਇਸ ਦੇਸ਼ ਦਾ ਕਾਨੂੰਨ ਲਿਖਣ ਵਾਲਾ ਪਰਮ ਪੂਜਯ ਬਾਬਾ ਸਾਹਿਬ ਅੰਬੇਡਕਰ ਹੈ। ਜੇ ਅੱਜ ਥਾਣੇ ਕਚਹਿਰੀ ਤੁਹਾਡੀ ਸੁਣਵਾਈ ਹੁੰਦੀ ਆ ਕਿ ਸਾਡੇ ਨਾਲ ਜਾਤੀ ਵਿਤਕਰਾ ਹੋਇਆ, ਸਾਡੇ ਨਾਲ ਧਰਮ ਦਾ ਵਿਤਕਰਾ ਹੋਇਆ, ਸਾਡੇ ਸਕੂਲ 'ਚ ਪੜ੍ਹਦੇ ਬੱਚਿਆਂ ਨੂੰ ਮਾਸਟਰ ਨੇ ਜਾਤੀ ਵਿਤਕਰਾ ਕੀਤਾ, ਨੌਕਰੀ ਕਰਦੇ ਸਾਡੇ ਧੀਆਂ ਪੁੱਤਾਂ ਨੇ ਵਿਤਕਰਾ ਕੀਤਾ, ਜੇ ਤੁਸੀਂ ਕੋਰਟ ਕਚਹਿਰੀ ਵੜ ਕੇ ਆਪਣੇ ਇਨਸਾਫ ਲਈ ਲੜ ਸਕਦੇ ਆ, ਇਸ ਲੜਾਈ ਦੇ ਪਿੱਛੇ ਵੀ ਜੇ ਕੋਈ ਇਨਸਾਨ ਹੈ ਤਾਂ ਪਰਮ ਪੂਜਯ ਬਾਬਾ ਸਾਹਿਬ ਅੰਬੇਡਕਰ ਤੇ ਉਹਦਾ ਸੰਵਿਧਾਨ ਹੈ। ਅੱਜ ਤੁਸੀਂ ਪੰਚ ਸਰਪੰਚ ਬਣੇ ਦੇਖਦੇ ਆ, ਐਮਪੀ ਐਮਐਲਏ ਦੇਖਦੇ ਆ, ਤੇ ਜੇ ਵੋਟ ਪੈਣ ਦਾ ਵੀ ਰਾਈਟ ਹੈ, ਵੋਟ ਪਾਉਣ ਦਾ ਵੀ ਅਧਿਕਾਰ ਮਿਲਿਆ, ਉਹਦੇ ਪਿੱਛੇ ਵੀ ਬਾਬਾ ਸਾਹਿਬ ਅੰਬੇਡਕਰ ਹੈ। ਇਹ ਮੈਂ ਗੱਲ ਕਿਉਂ ਸੁਣਾਈ ਤੁਹਾਨੂੰ? ਕਿਉਂਕਿ ਬੀਬੀਆਂ ਵੱਡੀ ਗਿਣਤੀ 'ਚ ਬੈਠੀਆਂ। ਤੇ ਮੈਂ ਸੋਚਦਾ ਸੀ, ਇਹਨਾਂ ਨੇ ਸ਼ਾਮ ਨੂੰ ਮੱਕੀ ਦੀ ਰੋਟੀ ਜਦੋਂ ਸਾਗ ਨਾਲ ਬਣਾ ਕੇ ਖਾਣੀ ਆ, ਇਹਨਾਂ ਨੇ ਪੁੱਛਣਾ ਵੀ ਜੈ ਭੀਮ, ਜੈ ਭੀਮ ਕਰੀ ਗਏ, ਪਤਾ ਨਹੀਂ ਕੌਣ ਆਇਆ ਸੀ ਇਹ ਭੀਮ, ਪਤਾ ਨਹੀਂ ਮਹਾਭਾਰਤ ਵਾਲਾ ਹੀ ਸੀਗਾ ਜਿਹਨੇ ਹਾਥੀ ਸੁੱਟਦੇ ਸੀ ਉੱਪਰ ਨੂੰ। ਤੇ ਬੁੜੀਆਂ ਨੂੰ ਹਾਥੀਆਂ ਦਾ ਤਾਂ ਪਤਾ ਕਿ ਭੀਮ ਨੇ ਉੱਪਰ ਨੂੰ ਉਲਾਰਤੇ ਸੀ, ਲੇਕਿਨ ਉਸ ਭੀਮ ਬਾਰੇ ਨਹੀਂ ਪਤਾ ਜਿਹਨੇ ਕਿਹਾ ਸੀ ਤੁਹਾਡੀ ਤਕਦੀਰ ਹਾਥੀ ਬਦਲੇਗਾ। ਜੇ ਬਹੁਜਨਾਂ ਦੀ ਤਕਦੀਰ ਵਿੱਚ ਹਾਥੀ ਲਿਖਿਆ ਕਿ ਹਾਥੀ ਤੁਹਾਡੀ ਤਕਦੀਰ ਬਦਲ ਸਕਦਾ, ਹਾਥੀ ਤੁਹਾਡਾ ਰਾਜਾ ਬਣਾ ਸਕਦਾ। ਉਸ ਇਨਸਾਨ ਦਾ ਨਾਮ ਹੈ ਬਾਬਾ ਸਾਹਿਬ ਅੰਬੇਡਕਰ। ਹੁਣ ਇਹ ਕਹਾਣੀ ਕਿਆ ਆ? ਹੁਣ ਇਹ ਕਹਾਣੀ ਕਿਆ ਆ? ਦੋ ਗੱਲਾਂ ਦੀ ਲੜਾਈ ਆ ਅੱਜ ਵੀ, ਦੋ ਗੱਲਾਂ। ਇੱਕ ਗੱਲ ਸਮਾਜਿਕ ਹੈ ਕਿ ਜਿਸ ਸਮਾਜ ਵਿੱਚ ਅਸੀਂ ਰਹਿੰਦੇ ਆ, ਹਜ਼ਾਰਾਂ ਸਾਲਾਂ ਤੋਂ ਜਾਤ ਪਾਤ ਵਿੱਚ ਵੰਡਿਆ ਆ, ਊਚ ਨੀਚ ਤੇ ਵੰਡਿਆ ਆ, ਔਰ ਅੱਜ ਤੱਕ ਵੀ ਇਹ ਊਚ ਨੀਚ ਖਤਮ, ਅੱਜ ਤੱਕ ਵੀ ਊਚ ਨੀਚ ਖਤਮ। ਇਸ ਊਚ ਨੀਚ ਨੂੰ ਖਤਮ ਕਰਨ ਲਈ ਸਮੇਂ ਸਮੇਂ ਤੇ ਗੁਰੂ ਮਹਾਂਪੁਰਸ਼ ਆਏ। ਸਤਿਗੁਰੂ ਨਾਮਦੇਵ ਆਇਆ, ਛੀਂਬਾ ਬਰਾਦਰੀ 'ਚ ਪੈਦਾ ਹੋਇਆ ਸੀ, ਮੰਦਰ 'ਚ ਵੜਿਆ ਤੇ ਬਾਹਮਣ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਸਤਿਗੁਰੂ ਨਾਮਦੇਵ ਛੀਂਬੇ ਨੂੰ ਜਦੋਂ ਧੱਕੇ ਪਏ, ਉਹ ਧੱਕੇ ਗੁਰੂ ਗ੍ਰੰਥ ਸਾਹਿਬ 'ਚ ਲਿਖੇ ਆ ਕਿ ਹੱਸਤ ਖੇਲਤ ਤੇਰੇ ਦੇਹਰੇ ਆਇਆ, ਭਗਤੀ ਕਰਦਾ ਨਾਮਾ ਪਕੜ ਉਠਾਇਆ, ਹੀਨੜੀ ਮੇਰੀ ਜਾਤੀ ਜਾਦਮ ਰਾਇਆ, ਛੀਂਬੇ ਕੇ ਘਰ ਕਹਾਇਆ। ਕਹਿੰਦਾ, ਰੱਬ, ਇੰਨਾ ਵਿਤਕਰਾ ਛੀਂਬਿਆਂ ਨਾਲ, ਤੈਂ ਮੈਨੂੰ ਛੀਂਬਿਆਂ ਦੇ ਘਰ ਕਿਉਂ ਜਮਾਇਆ? ਇਹ ਵਿਤਕਰੇ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਲਿਖਦੇ ਬਾਣੀ ਕਿ ਲੋਕੋ, ਤੁਸੀਂ ਉੱਚੀਆਂ ਜਾਤਾਂ ਵਾਲੇ ਕਹਿੰਦੇ ਆ, ਤੁਸੀਂ ਸਾਨੂੰ ਨੀਵੀਂ ਜਾਤ ਦੱਸਦੇ ਆ। ਤੋਹੀ ਤੋਹੀ ਮੋਹੀ, ਤੋਹੀ ਮੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਤੇ ਗੁਰੂ ਰਵਿਦਾਸ ਜੀ ਵੀ ਊਚ ਨੀਚ ਨਾਲ ਲੜਦੇ ਗਏ, ਚਮਾਰ ਜਾਤੀ 'ਚ ਪੈਦਾ ਹੋਏ, ਚਮਾਰਾਂ 'ਚ ਪੈਦਾ ਹੋਏ ਗੁਰੂ ਰਵਿਦਾਸ, ਜਿਨ੍ਹਾਂ ਨੇ ਕਿਹਾ ਸੀ, ਲੋਕੋ ਇਕੱਠੇ ਹੋਵੋ, ਆਪਣੀ ਊਚ ਨੀਚਤਾ ਬਦਲ ਲਓ, ਬਰਾਬਰਤਾ 'ਚ ਤਾਂ ਆ ਜਾਓ। ਸੁਰਖੀ ਸੋਹਣੀ ਲੱਗ ਗਈ, ਬਿੰਦੀ ਸੋਹਣੀ ਲੱਗ ਗਈ, ਪੱਗਾਂ ਸੋਹਣੀਆਂ ਬੰਨ੍ਹ ਲਈਆਂ, ਕੋਟ ਪੈਂਟ ਤੇ ਕੁੜਤੇ ਪਜਾਮੇ ਵੀ ਹੁਣ ਡਾਕਟਰ ਸਾਹਿਬ ਨੇ ਐਮਪੀ ਦਾ ਇਲੈਕਸ਼ਨ ਲੜਨ ਲਈ ਸਲਵਾਰਾਂ ਪਾ ਲਈਆਂ ਆ। ਮੈਂ ਹੈਰਾਨ ਸੀ, ਲੇਕਿਨ ਹਲੇ ਜਾਤੀ ਤਗਮਾ ਨਹੀਂ ਬਦਲਿਆ। ਹਲੇ ਜਾਤੀ ਤਗਮਾ, ਬੋਲੋ, ਜਾਤੀ ਤਗਮਾ ਬਦਲ ਗਿਆ? ਜਾਤ ਬਦਲ ਗਈ ਤੁਹਾਡੀ? ਨਹੀਂ ਬਦਲੀ। ਤੇ ਜਾਤ ਪਾਤ ਬਦਲੇ, ਜੁਲਾਹਾ ਲੜਿਆ ਇਸ ਦੇਸ਼ ਦੇ ਵਿੱਚ ਮੁਸਲਮਾਨ ਸਤਿਗੁਰੂ ਕਬੀਰ, ਕਹਿੰਦਾ ਸੀ, ਤੁਮ ਕਤ ਬ੍ਰਾਹਮਣ, ਹਮ ਕਤ ਸੂਦ, ਹਮ ਕਤ ਲੋਹੂ, ਤੁਮ ਕਤ ਦੂਧ। ਉਹ ਲੋਕੋ, ਤੁਸੀਂ ਉੱਚੀਆਂ ਜਾਤਾਂ ਵਾਲੇ ਕਹਿੰਦੇ ਆਪਣੇ ਆਪ ਨੂੰ, ਜੇ ਤੁਹਾਡੀ ਜਾਤ ਉੱਚੀ ਆ ਤਾਂ ਆਪਣੀਆਂ ਨਾੜਾਂ ਤੁਹਾਡੇ ਦੁੱਧ ਵਗਦਾ ਜੇ ਸਾਡੇ ਲਹੂ ਵਗਦਾ? ਤੁਹਾਡੇ ਜੰਮਣ ਦਾ ਰਸਤਾ ਕੋਈ ਹੋਰ ਹੁੰਦਾ। ਜੇ ਤੁਸੀਂ ਉੱਚੇ ਆ, ਤੁਸੀਂ ਨੱਕ ਚੋਂ ਜੰਮਦੇ, ਕੰਨ ਚੋਂ ਜੰਮਦੇ, ਮੂੰਹ ਚੋਂ ਜੰਮਦੇ, ਤੁਸੀਂ ਉੱਥੋਂ ਹੀ ਕਿਉਂ ਜੰਮੇ ਜਿੱਥੋਂ ਸਾਰੀ ਕੁਦਰਤ ਨੇ ਜਨਮ ਲਿਆ? ਕਬੀਰ ਜੁਲਾਹਾ ਕਹਿੰਦਾ ਸੀ ਇਸ ਸਿਸਟਮ ਨੂੰ ਕਿ ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, तो और बाट काहे नहीं आया। ਇਸ ਦੇਸ਼ ਵਿੱਚ ਜਾਤ ਪਾਤ ਖਤਮ ਹੋਵੇ। ਕਦੀ ਗੁਰੂਆਂ ਨੇ ਲੰਗਰ ਲਾਏ ਇੱਕ ਪੰਗਤ ਵਿੱਚ, ਕਦੀ ਇੱਕ ਸਰੋਵਰ ਬਣਾਏ ਕਿ ਨਹਾਓ ਵੀ ਇਕੱਠੇ, ਖਾਓ ਵੀ ਇਕੱਠੇ। ਕਦੇ ਗੁਰੂਆਂ ਨੇ ਇੱਕ ਗ੍ਰੰਥ ਬਣਾਇਆ ਜਿਹਦੇ ਚ 35-36 ਮਹਾਪੁਰਸ਼ਾਂ ਦੀ ਬਾਣੀ ਆ, ਉਹਦੇ ਚ ਜੱਟ ਦੀ ਵੀ ਬਾਣੀ ਆ, ਸਤਿਗੁਰੂ ਧੰਨਾ, ਉਹਦੇ ਚ ਚਮਾਰ ਦੀ ਵੀ ਬਾਣੀ ਆ, ਸਤਿਗੁਰੂ ਰਵਿਦਾਸ, ਉਹਦੇ ਚ ਨਾਈ ਦੀ ਵੀ ਬਾਣੀ ਆ, ਸਤਿਗੁਰੂ ਸੈਣ, ਉਹਦੇ ਚ ਕਸਾਈ ਦੀ ਵੀ ਬਾਣੀ ਆ, ਸਤਿਗੁਰੂ ਸਧਨਾ, ਉਹਦੇ ਚ ਬਾਹਮਣ ਦੀ ਵੀ ਬਾਣੀ ਆ, ਸਤਿਗੁਰੂ ਰਾਮਾਨੰਦ, ਉਹਦੇ ਚ ਬਾਣੀਏ ਦੀ ਵੀ ਬਾਣੀ ਆ, ਸਤਿਗੁਰੂ ਤਰਲੋਚਨ, ਉਹਦੇ ਚ ਵੈਸ਼ ਬਾਣੀਏ ਦੀ ਵੀ ਬਾਣੀ ਆ, ਰਾਜਪੂਤ ਦੀ ਵੀ ਬਾਣੀ ਆ। ਉਹ ਗ੍ਰੰਥ ਕਿ ਪੜ੍ਹੋ ਇਕੱਠੇ, ਮਾਨਸ ਕੀ ਜਾਤੀ ਸਭ ਏਕੇ ਪਹਿਚਾਨਬੋ। ਸਵੇਰੇ ਸ਼ਾਮ ਆਵਾਜ਼ਾਂ ਆਉਂਦੀਆਂ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਉਹ ਜਾਤਾਂ ਪਾਤਾਂ ਖਤਮ ਹੋਣ, ਗੁਰੂਆਂ ਨੇ ਇੱਕ ਬਾਟਾ ਰੱਖਿਆ, ਲਓ ਛਕੋ ਵੀ ਇਕੱਠੇ। ਇੱਕ ਬਾਟਾ ਦਿੱਤਾ, ਬਾਟਾ ਨਾਈ ਦੇ ਵੀ ਮੂੰਹ ਨੂੰ ਲਾਇਆ, ਉਹ ਬਾਟਾ ਝੀਰ ਦੇ ਵੀ ਮੂੰਹ ਨੂੰ ਲਾਇਆ, ਉਹੀ ਬਾਟਾ ਖੱਤਰੀ ਦੇ ਵੀ ਮੂੰਹ ਨੂੰ ਲੱਗਿਆ, ਉਹੀ ਬਾਟਾ ਛੀਂਬੇ ਦੇ ਵੀ ਮੂੰਹ ਨੂੰ ਲੱਗਿਆ, ਉਹੀ ਬਾਟਾ ਜੱਟ ਕਹਿੰਦੇ ਜੱਟ ਦੇ ਮੂੰਹ ਨੂੰ ਲੱਗਿਆ ਤੇ ਚਮਾਰ ਕਹਿੰਦੇ ਜਾਟਵਾਂ ਦੇ ਮੂੰਹ ਨੂੰ ਲੱਗਿਆ। ਪੰਜਾਂ ਦੇ ਮੂੰਹ ਨੂੰ ਲੱਗਿਆ। ਤੇ ਸੁਪਨਾ ਕੀ ਸੀ? ਕਿਆ ਸੁਪਨਾ ਸੀ? ਕਿ ਜਿਹੜੀ ਜਾਤ ਮਨੂ ਨੇ ਬਣਾਈ ਆ, ਇਹ ਜਾਤਾਂ ਖਤਮ ਹੋਣੀਆਂ ਚਾਹੀਦੀਆਂ, ਬਰਾਬਰਤਾ ਹੋਣੀ ਚਾਹੀਦੀ ਆ। ਅੱਜ ਤੋਂ ਬਾਅਦ ਤੁਹਾਡੀ ਜਾਤ, ਗੋਤ, ਕੁਲ ਕੋਈ ਨਹੀਂ। ਗੁਰੂਆਂ ਨੇ ਕੁਰਬਾਨੀਆਂ ਦੇਤੀਆਂ। 18 ਸਾਲ ਦਾ, 14 ਸਾਲ ਦਾ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ ਲੜਦੇ। 7 ਸਾਲ ਦਾ ਤੇ 9 ਸਾਲ ਦਾ ਦੀਵਾਰਾਂ 'ਚ ਚਿਣ ਦਿੱਤਾ। ਲੜਾਈ ਕਿਆ ਸੀ? ਲੜਾਈ ਕਿਆ ਸੀ? ਜਾਤ ਪਾਤ ਖਤਮ ਹੋਣੀ ਚਾਹੀਦੀ ਹੈ। ਬਾਬਾ ਸਾਹਿਬ ਅੰਬੇਡਕਰ, ਮਹਾਤਮਾ ਜੋਤੀਰਾਓ ਫੂਲੇ, ਛਤਰਪਤੀ ਸ਼ਾਹੂ ਜੀ ਮਹਾਰਾਜ, ਉਹਨਾਂ ਨੇ ਆਪਣੇ ਬੱਚੇ ਵਾਰ ਦਿੱਤੇ। ਚਾਰ ਬੱਚੇ ਤਾਂ ਅੰਬੇਡਕਰ ਦੇ ਮਰੇ, ਦਵਾਈ ਨਹੀਂ ਦੇ ਸਕਿਆ। ਕਾਨੂੰਨ ਬਣਾਇਆ ਲੜ ਲੜ ਕੇ, ਵੋਟ ਲਈ ਲੜ ਲੜ ਕੇ, ਹੱਕ ਅਧਿਕਾਰ ਲਾਏ ਲੜ ਲੜ ਕੇ, ਇਹ ਮੰਦਰ, ਸਕੂਲ, ਗਿਰਜਾ ਘਰਾਂ 'ਚ ਵੜਨ ਲੜ ਲੜ ਕੇ ਅਧਿਕਾਰ ਲਾਏ ਅੰਬੇਡਕਰ ਸਾਹਿਬ ਨੇ, ਔਰ ਜਾਤ ਪਾਤ ਦਾ ਖਾਤਮਾ ਕਰਨ ਲਈ ਕਾਨੂੰਨ ਬਣਾਏ। ਪਰ ਜਾਤ ਪਾਤ ਅੱਜ ਤੱਕ ਵੀ ਖਤਮ, ਬੋਲੋ, ਅੱਜ ਤੱਕ ਵੀ ਖਤਮ ਹੈ? ਬਹੁਜਨ ਸਮਾਜ ਪਾਰਟੀ ਨੇ ਤੁਹਾਨੂੰ ਇਕੱਠੇ ਕੀਤਾ, ਤੁਹਾਨੂੰ ਬੁਲਾਇਆ। ਅਸੀਂ ਇਹ ਲੜਾਈ ਲੜ ਰਹੇ ਹਾਂ, ਅਸੀਂ ਜਾਤ ਪਾਤ ਖਤਮ ਕਰਕੇ ਬਰਾਬਰਤਾ ਲਿਆਉਣਾ ਚਾਹੁੰਦੇ ਹਾਂ। ਇਹ ਪਹਿਲਾ ਕਾਰਨ। ਦੂਜਾ ਕਾਰਨ ਹੈ, ਜਿਨ੍ਹਾਂ ਜਾਤਾਂ ਵਰਗਾਂ 'ਚ ਅਸੀਂ ਪੈਦਾ ਹੋਏ ਹਾਂ, ਅਸੀਂ ਲੋਕ ਹਜ਼ਾਰਾਂ ਸਾਲਾਂ ਤੋਂ ਲੇਲੜੀਆਂ ਕੱਢ ਰਹੇ ਹਾਂ। ਸਾਡੇ ਕੋਲ ਧਨ ਪੈਦਾ ਕਰਨ ਦੇ ਸੋਮੇ ਨਹੀਂ, ਸਾਡੇ ਧੀਆਂ ਪੁੱਤਾਂ ਕੋਲ ਧਨ ਪੈਦਾ ਕਰਨ ਦੇ ਸੋਮੇ ਨਹੀਂ। ਧਨ ਪੈਦਾ ਕਰਦੀ ਹੈ ਜ਼ਮੀਨ, ਧਨ ਪੈਦਾ ਕਰਦਾ ਭੱਠਾ, ਧਨ ਪੈਦਾ ਕਰਦਾ ਸ਼ੈਲਰ, ਧਨ ਪੈਦਾ ਕਰਦਾ ਪੈਟਰੋਲ ਪੰਪ, ਧਨ ਪੈਦਾ ਕਰਦੇ ਹੋਟਲ, ਧਨ ਪੈਦਾ ਕਰਦੇ ਵੱਡੇ ਵੱਡੇ ਰੈਸਟੋਰੈਂਟ, ਧਨ ਪੈਦਾ ਕਰਦੇ ਆ ਮੈਰਿਜ ਪੈਲੇਸ, ਧਨ ਪੈਦਾ ਕਰਦੀਆਂ ਫੈਕਟਰੀਆਂ। ਆ ਜਿੰਨੇ ਅਸੀਂ ਇਕੱਠੇ ਹੋਏ ਆ, ਸਾਡੇ ਕੋਲ ਕੀ ਹੈ ਬਈ?
ਬੋਲੋ ਕੀ ਆ? ਭੱਠਿਆਂ ਵਾਲੇ ਹੱਥ ਖੜੇ ਕਰਿਓ ਵੀ ਸਾਡੇ ਧੀਆਂ ਪੁੱਤਾਂ ਦੇ ਭੱਠੇ ਚੱਲਦੇ, ਧੀਆਂ ਪੁੱਤਾਂ ਦੇ ਸ਼ੈਲਰ ਚੱਲਦੇ, ਧੀਆਂ ਪੁੱਤਾਂ ਦੀਆਂ ਫੈਕਟਰੀਆਂ। ਉਹ ਅਸੀਂ ਉਹ ਨੰਗ ਮਲੰਗ ਲੋਕ ਐ ਜਿਨ੍ਹਾਂ ਦੇ ਬਜ਼ੁਰਗ ਇਸ ਦੇਸ਼ ਵਿੱਚ ਲੇਲੜੀਆਂ ਕੱਢ ਰਹੇ ਆ। ਹੈ ਚਾਚਾ, ਨੀਲਾ ਕਾਰਡ ਬਣਾ ਦੇ। ਹੈ ਚਾਚਾ, ਮਨਰੇਗੇ ਵਾਲਾ ਬਣਾ ਦੇ। ਹੈ ਚਾਚਾ, ਨਾਲੀ ਬਣਾ ਦੇ। ਹੈ ਚਾਚਾ, ਆ ਗ੍ਰਾਂਟ ਚਾਹੀਦੀ ਆ ਗੁਰੂ ਘਰ ਦੀ। ਹੈ ਚਾਚਾ, ਪੀਲਾ ਕਾਰਡ ਬਣਾ ਦੇ। ਹੈ ਚਾਚਾ, ਕੁੜੀ ਹੁਣ ਵੱਡੀ ਹੋ ਗਈ, ਕਿਤੇ 5-7 ਹਜ਼ਾਰ ਨੂੰ ਕਿਸੇ ਦੁਕਾਨ ਤੇ ਲਵਾ ਦੇ। ਕੌਣ ਲੋਕ ਐਸੇ? ਲੇਲੜੀਆਂ ਕੱਢਣ ਵਾਲੇ ਲੋਕ। ਹਜ਼ਾਰਾਂ ਸਾਲਾਂ ਤੋਂ ਲੇਲੜੀਆਂ ਕੱਢਣ ਵਾਲੇ ਲੋਕ। ਬਹੁਜਨ ਸਮਾਜ ਪਾਰਟੀ ਲੇਲੜੀਆਂ ਕੱਢਣ ਵਾਲੇ ਗਰੀਬ ਸਮਾਜ ਦੀ ਤਕਦੀਰ ਬਦਲਣਾ ਚਾਹੁੰਦੀ ਹੈ। ਤਕਦੀਰ ਕਿਉਂ ਨਹੀਂ ਬਦਲੀ? ਤਕਦੀਰ ਕਿਉਂ ਨਹੀਂ ਬਦਲੀ ਅੱਜ ਤੱਕ? ਕਿਉਂਕਿ ਅਸੀਂ ਆਪਣਾ ਰਾਜਾ ਨਹੀਂ ਬਣਾਇਆ ਅੱਜ ਤੱਕ। ਤੁਸੀਂ ਅੱਖਾਂ ਬੰਦ ਕਰਕੇ ਯਾਦ ਕਰੋ ਵੀ ਸਾਡੇ 'ਚ ਕੋਈ ਰਾਜਾ ਹੈਗਾ? ਸਾਡੇ ਨਾਨਕਿਆਂ ਦਾਦਕਿਆਂ 'ਚ ਕੋਈ ਰਾਜਾ ਹੈਗਾ? ਸਾਡੇ ਭੂਆ ਮਾਸੀ ਜੀਜਿਆਂ ਫੁੱਫੜਾਂ ਦੇ ਕੋਈ ਰਾਜਾ ਹੈਗਾ? ਕਿਆ ਲੱਭਦਾ? ਸਭ ਲੇਲੜੀਆਂ ਕੱਢਣ ਵਾਲੇ ਨੇ। ਧੀ ਪੁੱਤ ਵਿਦੇਸ਼ ਭੇਜਣਾ ਇੱਕ ਦੂਜੇ ਨੂੰ, ਹੈ ਭੈਣੇ, 20,000 ਦਾ ਹੰਦਾ ਹੀ ਲਾ ਦੇਈਦੇ। ਧੀ ਪੁੱਤ ਬੜਾ ਘਰ 'ਚ ਬੁੜਾ ਬੁੜੀ ਮਰ ਜਾਏ, ਜਲੇਬੀਆਂ ਪਾਉਣ ਲਈ ਵੀ ਆਪਾਂ ਤਾਂ ਉਹਦਾ ਇੱਕ ਦੂਜੇ ਰਿਸ਼ਤੇਦਾਰ, ਭਾਈ ਕਰਿਓ 10,000 ਦਾ ਹੰਦਾ ਲਾਇਓ ਹੈ, ਕੁੜੀ ਦਾ ਵਿਆਹ ਆ ਗਿਆ, ਦਰ ਦਰ ਘੁੰਮਦੀ। ਅਸੀਂ ਕੌਣ ਲੋਕ ਹੈ ਜਿਨ੍ਹਾਂ ਦੀਆਂ ਮਾਵਾਂ, ਚਾਚੀਆਂ, ਤਾਈਆਂ, ਹੈ ਚਾਚਾ, ਪੇਟੀ ਤੂੰ ਬਣਾ ਦੇ, ਉਹ ਬੈੱਡ ਫਲਾਨੇ ਸਰਦਾਰ ਨੇ ਬਣਾਤੇ ਆ। ਕੌਣ ਲੋਕ ਹੈ ਅਸੀਂ? ਆਹ ਔਕਾਤ ਹੈ ਸਾਡੀ ਪੰਜਾਬ ਦੇ ਵਿੱਚ। ਬਹੁਜਨ ਸਮਾਜ ਪਾਰਟੀ ਇਸ ਔਕਾਤ ਨੂੰ ਬਦਲਣਾ ਚਾਹੁੰਦੀ ਹੈ। ਔਕਾਤ ਉਸ ਦਿਨ ਬਦਲੇਗੀ ਜਿਸ ਦਿਨ ਤੁਹਾਡੇ ਘਰਾਂ 'ਚ ਜ਼ਮੀਨਾਂ ਆਉਣਗੀਆਂ। ਔਕਾਤ ਉਸ ਦਿਨ ਬਦਲੇਗੀ ਜਿਸ ਦਿਨ ਤੁਹਾਡੇ ਧੀਆਂ ਪੁੱਤਾਂ ਕੋਲ ਭੱਠਿਆਂ ਦੀ ਮਾਲਕੀ, ਸ਼ੈਲਰਾਂ ਦੀ ਮਾਲਕੀ, ਫੈਕਟਰੀਆਂ ਦੀ ਮਾਲਕੀ, ਪੈਟਰੋਲ ਪੰਪਾਂ ਦੀ ਮਾਲਕੀ, ਵੱਡੇ ਬਿਜ਼ਨਸ ਕਾਰੋਬਾਰਾਂ ਦੀ ਮਾਲਕੀ ਆਏਗੀ। ਤੇ ਕਿਉਂ ਨਹੀਂ ਆਈ ਅੱਜ ਤੱਕ? ਕਿਉਂਕਿ ਰਾਜਾ ਨਹੀਂ ਬਣਾਇਆ, ਕਿਉਂਕਿ ਰਾਜਾ ਨਹੀਂ ਬਣਾਇਆ। ਰਾਜਾ ਬਣਦਾ ਵੋਟ ਨਾਲ। ਬਾਬਾ ਸਾਹਿਬ ਅੰਬੇਡਕਰ ਜਿਹਨੇ ਇੰਨਾ ਕੁਛ ਕੀਤਾ, ਉਹਨੇ ਕਿਹਾ ਸੀ, ਲੋਕੋ ਇਕੱਠੇ ਹੋ ਕੇ ਡੁੱਬ ਕੇ ਮਰ ਜਿਓ, ਲੋਕੋ ਇਕੱਠੇ ਹੋ ਕੇ ਡੁੱਬ ਕੇ ਮਰ ਜਿਓ, ਮੈਂ ਤੁਹਾਨੂੰ ਰਾਜਾ ਬਣਾਉਣ ਦਾ ਫਾਰਮੂਲਾ ਦੇਣ ਲੱਗਾ ਆ। ਉਹ ਕਹਿੰਦੇ, ਅੰਬੇਡਕਰ ਸਾਹਿਬ, ਰਾਜਾ ਤਾਂ ਰਾਣੀ ਦੇ ਪੇਟ ਚੋਂ ਜੰਮਦਾ, ਰਾਜਾ ਤਾਂ ਮਹਿਲਾਂ ਵਿੱਚ ਜੰਮਦਾ ਆ, ਤੇ ਸਾਡੀਆਂ ਝੁੱਗੀਆਂ ਝੌਂਪੜੀਆਂ 'ਚ ਮਹਿਲਾਂ ਵਾਲੇ ਲੋਕ ਨਹੀਂ ਰਹਿੰਦੇ। ਸਾਡੀ ਬਹੂ ਬੇਟੀ, ਸਾਡੀ ਬਹੂ ਬੇਟੀ ਮਹਿਲ ਦੀ ਮਾਲਕਣ ਨਹੀਂ, ਝੁੱਗੀ ਦੀ ਮਾਲਕਣ ਹੈ, ਤੇ ਝੁੱਗੀਆਂ 'ਚ ਜੰਮੇ ਰਾਜੇ ਨਹੀਂ ਜੰਮਦੇ। ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਐ ਬਹੁਜਨ ਸਮਾਜ ਦੇ ਲੋਕੋ, ਮੈਂ ਰਾਜੇ ਰਾਣੀਆਂ ਦੇ ਆਪਰੇਸ਼ਨ ਕਰ ਦਿੱਤੇ ਆ। 26 ਜਨਵਰੀ 1950 ਆਪਰੇਸ਼ਨ ਹੋ ਗਏ ਆ ਕਾਮਯਾਬ। ਅੱਜ ਤੋਂ ਬਾਅਦ ਰਾਜਾ ਰਾਣੀ ਦੇ ਪੇਟ ਚੋਂ ਨਹੀਂ ਜੰਮੇਗਾ, ਰਾਜਾ ਕੁਲੀਆਂ ਚੋਂ ਜੰਮੇਗਾ, ਰਾਜਾ ਵੋਟ ਨਾਲ ਜੰਮੇਗਾ। ਇਕੱਠੇ ਹੋ ਕੇ ਡੁੱਬ ਕੇ ਮਰ ਲਿਓ, ਇੱਕ ਜਗ੍ਹਾ ਵੋਟ ਪਾਇਓ, ਨੀਲਾ ਝੰਡਾ ਹਾਥੀ ਚੋਣ ਨਿਸ਼ਾਨ ਤੇ ਵੋਟ ਪਾਇਓ, ਰਾਜਾ ਤੁਹਾਡਾ ਬਣੇਗਾ। ਜਦੋਂ ਵੋਟਾਂ ਆਈਆਂ, ਪਿਛਲੇ 75 ਸਾਲਾਂ 'ਚ 15 ਵਾਰੀ ਵੋਟਾਂ ਆਈਆਂ, 15 ਵਾਰੀ ਅਸੀਂ ਰਾਜਾ ਬਣਾਇਆ। ਕਦੀ ਅਸੀਂ ਸੂਬੇ ਦਾ ਰਾਜਾ ਬਣਾਇਆ, ਕਦੀ ਅਸੀਂ ਦੇਸ਼ ਦਾ ਰਾਜਾ ਬਣਾਇਆ। ਜਿੱਦਾਂ ਪਿਛਲੀਆਂ ਵੋਟਾਂ 'ਚ ਸੂਬੇ ਦਾ ਰਾਜਾ ਤੁਸੀਂ ਭਗਵੰਤ ਮਾਨ ਬਣਾਇਆ, ਉਹ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਬਣਾਇਆ, ਉਹ ਤੋਂ ਪਹਿਲਾਂ ਰਾਜਾ ਤੁਸੀਂ ਪ੍ਰਕਾਸ਼ ਸਿੰਘ ਬਾਦਲ ਬਣਾਇਆ 10 ਸਾਲ, ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਬਣਾਇਆ, ਉਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਬਣਾਇਆ, ਉਸ ਤੋਂ ਪਹਿਲਾਂ ਬੀਬੀ ਰਜਿੰਦਰ ਕੌਰ ਭੱਠਲ, ਹਰਚਰਨ ਸਿੰਘ ਬਰਾੜ ਤੇ ਬੇਅੰਤ ਸਿੰਘ ਬਣਾਇਆ, ਉਸ ਤੋਂ ਪਹਿਲਾਂ ਆ ਬਰਨਾਲੇ ਵਾਲਾ ਬਣਾਇਆ ਸਰਜੀਤ ਸਿੰਘ, ਉਸ ਤੋਂ ਪਹਿਲਾਂ ਤੁਸੀਂ ਰਾਜਾ ਦਰਬਾਰਾ ਸਿੰਘ ਵੀ ਬਣਾਇਆ, ਉਸ ਤੋਂ ਪਹਿਲਾਂ ਆ ਜਿਹੜਾ ਸੰਧਵਾਂ ਦਾ ਚਾਚਾ ਤਾਇਆ ਸੀ ਰਾਸ਼ਟਰਪਤੀ ਬਣਿਆ, ਗਿਆਨੀ ਜੈਲ ਸਿੰਘ ਬਣਾਇਆ, ਪ੍ਰਕਾਸ਼ ਸਿੰਘ ਬਾਦਲ ਕਿੰਨੀ ਵਾਰੀ ਬਣਾਇਆ, ਪਰ ਤੁਸੀਂ ਆਪਣਾ ਰਾਜਾ ਕਿਉਂ ਨਹੀਂ ਬਣਾਇਆ? ਕਿਉਂਕਿ ਜਿੱਦਾਂ ਵੋਟਾਂ ਆਈਆਂ ਮਗਰੇ ਹੀ ਚਾਚਾ ਆ ਗਿਆ। ਹੈ ਕਰਮੀਆਂ ਵੋਟਾਂ, ਕਹਿੰਦੀ ਚਾਚਾ ਵੋਟਾਂ ਨੇ ਧਾਰਾਂ ਦੇਣੀਆਂ, ਵੋਟਾਂ ਤੇਰੀਆਂ। ਹਾਂ ਕਰਮੂ ਵੋਟਾਂ, ਕਹਿੰਦਾ ਚਾਚਾ ਗ੍ਰਾਂਟ ਤੂੰ ਪਵਾਈ, ਵੋਟਾਂ ਤੇਰੀਆਂ। ਨਾਲੀ ਗਲੀ ਤੂੰ ਬਣਾਈ ਚਾਚਾ, ਵੋਟਾਂ ਤੇਰੀਆਂ। ਨੀਲਾ ਕਾਰਡ ਚਾਚਾ ਤੂੰ ਬਣਾਇਆ, ਵੋਟਾਂ ਤੇਰੀਆਂ। ਚਾਚਾ ਮੇਰੀ ਕੁੜੀ ਦੇ ਸਿਰ ਤੇ ਗੰਦ ਦਾ ਟੋਕਰਾ, ਮੇਰੀ ਚੂੜੇ ਵਾਲੀ ਘਰ 'ਚ ਨਵੀਂ ਬਹੂ ਆਈ, ਉਹ ਵੀ ਝਾੜੂ ਲੈ ਕੇ ਮਨਰੇਗੇ ਦਾ ਗੰਦ ਮੂਤ ਸਾਫ਼ ਕਰਦੀ। ਚਾਚਾ ਤੂੰ ਮਨਰੇਗੇ ਦਾ ਕਾਰਡ ਬਣਾਇਆ, ਵੋਟਾਂ ਤੇਰੀਆਂ। ਤੇ ਵੋਟਾਂ ਚਾਚਿਆਂ ਨੂੰ ਦੇ ਦਿੱਤੀਆਂ। ਚਾਚਾ ਕਦੀ ਮੁਰਗੇ ਤੇ ਵੋਟ ਲੈ ਗਿਆ, ਕਦੀ ਸ਼ਰਾਬਾਂ ਤੇ ਵੋਟ ਲੈ ਗਿਆ ਚਾਚਾ, ਕਦੀ ਚਾਚਾ ਵੋਟ ਰਹਾ ਨਵੇਂ ਠੰਡਿਆਂ ਤੇ, ਬਰਫੀਆਂ ਦੇ ਡੱਬੇ, ਸੂਟਾਂ ਤੇ ਵੀ ਵੋਟਾਂ। 5-500 ਨੂੰ ਵੋਟ ਲੈ ਗਿਆ ਚਾਚਾ, ਹਜ਼ਾਰ ਹਜ਼ਾਰ ਨੂੰ ਵੋਟ ਲੈ ਗਿਆ ਚਾਚਾ। ਚਾਚੇ ਆਏ ਬਦਲ ਬਦਲ ਕੇ, ਪਰ ਸਿੰਧੀਏ ਤੇਰਾ ਵੀ 1000, ਤੇਰੀ ਦੋਏ ਬਹੂਆਂ ਦਾ 1000, ਤੇਰੀਆਂ ਤਿੰਨੇ ਪੋਤੀਆਂ ਦਾ 1000। ਅਸੀਂ ਚਾਚਿਆਂ ਨੂੰ 1000 ਤੇ ਵੋਟ ਪਾ, ਵੋਟ ਪਾਤੀ, ਨੀਲੇ ਕਾਰਡ ਤੇ ਵੋਟ। ਚਾਚੇ ਬਦਲ ਬਦਲ ਕੇ ਆਏ, ਚਾਚਿਆਂ ਨੂੰ ਵੋਟ ਪਾਈ, ਚਾਚੇ ਰਾਜੇ ਬਣੇ। ਜਦੋਂ ਚਾਚੇ ਰਾਜੇ ਬਣੇ, ਜਿਹੜਾ ਚਾਚਿਆਂ ਨੂੰ ਵੋਟ ਪਾਈ ਉਹਨਾਂ ਕੋਲ ਜ਼ਮੀਨਾਂ ਦੀ ਵੀ ਮਾਲਕੀ ਆ ਬਈ। ਉਹਨਾਂ ਚਾਚਿਆਂ ਦੇ ਧੀਆਂ ਪੁੱਤਾਂ ਦੇ ਭੱਠੇ ਵੀ ਚੱਲਦੇ ਆ, ਉਹਨਾਂ ਚਾਚਿਆਂ ਦੇ ਧੀਆਂ ਪੁੱਤਾਂ ਦੇ ਸ਼ੈਲਰ ਵੀ ਆ, ਉਹਨਾਂ ਚਾਚਿਆਂ ਦੇ ਧੀਆਂ ਪੁੱਤਾਂ ਦੇ ਕੋਲ ਫੈਕਟਰੀਆਂ ਵੀ ਆ, ਉਹਨਾਂ ਚਾਚਿਆਂ ਦੇ ਧੀਆਂ ਪੁੱਤਾਂ ਕੋਲ ਮੈਰਿਜ ਪੈਲਸ ਵੀ ਆ। ਤੁਹਾਡੇ ਕੋਲ ਕੀ ਆ ਭਤੀਜੇ ਭਤੀਜੀਆਂ ਕੋਲ? ਕੀ ਖੱਟਿਆ ਮੈਂ ਭਤੀਜ ਬਣ ਕੇ? ਤੇ ਤੁਸੀਂ 20 ਸਾਲ ਤੋਂ ਗੀਤ ਗਾ ਰਹੇ ਆ ਗੁਰਦਾਸ ਮਾਨ ਦਾ, ਕੀ ਖੱਟਿਆ ਮੈਂ ਹੀਰ ਬਣ ਕੇ? ਉਹ ਹੀਰ ਨੇ ਅੰਬ ਦੇਣੇ ਆ। ਤੁਸੀਂ ਦੱਸੋ ਕਿਆ ਖੱਟਿਆ ਮੈਂ ਭਤੀਜ ਬਣ ਕੇ? 75 ਸਾਲ ਤੋਂ ਭਤੀਜ ਬਣੇ ਇਸ ਦੇਸ਼ ਦੇ ਵਿੱਚ। ਐ ਚਾਚਾ, ਆਹ ਹੁਣ ਨਵੇਂ ਚਾਚੇ, ਚਾਚੇ ਕਦੀ ਕਾਂਗਰਸ ਦੇ ਆਏ, ਚਾਚਾ ਅਕਾਲੀਆਂ ਦਾ ਆਇਆ, ਚਾਚਾ ਫੁੱਲ ਵਾਲਾ ਆਇਆ, ਆ ਨਵੇਂ ਚਾਚੇ ਆ ਗਏ ਝਾੜੂ ਵਾਲੇ। ਤੇ ਹੈ ਚਾਚਾ, ਆ ਦੇਖੀਂ ਮੇਰਾ 2000 ਬਿੱਲ ਆ ਗਿਆ, ਮੇਰੀ 600 ਮਾਫ ਨਹੀਂ ਹੋਈ ਉਰੇ। ਆ ਨਵੇਂ ਚਾਚਾ ਕੋਲ ਲੈ ਲੜੀਆਂ। ਬਹੁਜਨ ਸਮਾਜ ਪਾਰਟੀ ਹੈ ਚਾਚਾ ਖਤਮ ਕਰਨਾ ਚਾਹੁੰਦੀ ਹੈ ਗਰੀਬਾਂ ਦਾ, ਹੈ ਚਾਚਾ ਬਹੁਜਨ ਸਮਾਜ ਪਾਰਟੀ ਖਤਮ ਕਰਨਾ ਚਾਹੁੰਦੀ ਆ। ਤੁਹਾਡੇ ਤਾਂ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆ ਚਾਚਿਆਂ ਦੀ ਇੱਕ ਭੈਣ ਇੱਥੇ ਤੁਹਾਡੇ ਕਹਿੰਦੇ ਪਾਥੀਆਂ ਪੂਥੀਆਂ ਪੱਥਦੇ ਹੁੰਦੇ ਸੀ, ਹੁਣ ਕਿਲੋ ਕਿਲੋ ਸੋਨਾ ਪਾ ਕੇ ਘੁੰਮਦੀ ਆ। ਪਤਾ ਕਿ ਨਹੀਂ ਪਤਾ? ਹੈਂ? ਪਤਾ ਕਿ ਨਹੀਂ ਪਤਾ? ਚਾਚਿਆਂ ਦੀ ਘਰ ਦੀ ਪਹਿਲਾਂ ਪਾਥੀਆਂ ਪੱਥਦੀ ਸੀ, ਤੁਹਾਨੂੰ ਮਗਰ ਲਾਇਆ, ਰਾਜਾ ਬਣਾਇਆ, ਹੁਣ ਕਿਲੋ ਕਿਲੋ ਸੋਨਾ ਪਾ ਕੇ ਘੁੰਮਦੀ ਆ, 20-20 ਗੱਡੀਆਂ 'ਚ ਘੁੰਮਦੀ ਆ। ਉਹ ਲੋਕੋ, ਆਪਣੇ ਧੀਆਂ ਪੁੱਤਾਂ ਲਈ ਕਦੋਂ ਪ੍ਰਬੰਧ ਕਰਨਾ? ਬਹੁਜਨ ਸਮਾਜ ਪਾਰਟੀ ਤੁਹਾਡਾ ਪ੍ਰਬੰਧ ਕਰਨਾ ਚਾਹੁੰਦੀ ਹੈ। ਇਸ ਕਰਕੇ ਜਿਹੜੀ ਗੱਲ ਬੇਗਮਪੁਰਾ ਵਸਾਓ ਵਰਕਰ ਸੰਮੇਲਨ ਦੀ ਆਖਰੀ ਗੱਲ, ਬੇਗਮਪੁਰਾ ਵਸਾਉਣ ਦੀ ਗੱਲ ਗੁਰੂ ਰਵਿਦਾਸ ਜੀ ਮਹਾਰਾਜ ਨੇ ਕੀਤੀ ਸੀ, ਇਹ ਵਸਣਾ ਉਦੋਂ ਆ ਜਦੋਂ ਅਸੀਂ ਇਕੱਠੇ ਹੋਏ। ਇਕੱਠੇ ਉਦਾਂ ਹੋਏ, ਸਾਰੇ ਸਮਾਜ ਦੇ ਗਰੀਬ, ਕਿਸੇ ਜਾਤ ਦੇ ਹੋਣ, ਕਿਸੇ ਧਰਮ ਦੇ ਹੋਣ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੂ ਮਖੀਰਾ, ਤੇ ਡੁੱਬਣਾ ਕਿੱਦਾਂ ਆ, ਇਹ ਵੀ ਗੁਰੂ ਸਾਹਿਬ ਨੇ ਲਿਖਿਆ ਕਿ ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ। ਜੇ ਤੁਸੀਂ ਆਪਣਿਆਂ ਨੂੰ ਛੱਡ ਕੇ ਦੂਜਿਆਂ ਦੇ ਦਰ ਤੇ ਲੱਗੇ, ਤੁਸੀਂ ਆਪ ਵੀ ਨਰਕ 'ਚ ਰਹਿਣਾ ਤੇ ਕੌਮ ਨੂੰ ਵੀ ਨਰਕਾਂ 'ਚ ਰੱਖੋਗੇ। ਮੈਨੂੰ ਉਮੀਦ ਹੈ ਤੁਸੀਂ ਇਸ ਗੱਲ ਨੂੰ ਸਮਝਿਆ ਆ, ਸੁਣਿਆ ਆ। ਜੇ ਕੋਈ ਰਾਜਾ ਬਣਾ ਸਕਦਾ ਤੁਹਾਡਾ, ਤਾਂ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਨੀਲਾ ਝੰਡਾ ਘਰ ਤੇ ਗੱਡ ਲਿਓ। ਹਾਥੀ ਚੋਣ ਨਿਸ਼ਾਨ ਹੈ। ਹਾਥੀ ਔਰ ਨੀਲੇ ਝੰਡੇ ਦਾ ਮਤਲਬ ਪਤਾ ਕੀ ਆ? ਤੁਹਾਡਾ ਗਰੀਬਾਂ ਦਾ ਰਾਜਾ ਬਣਨਾ, ਤੁਹਾਡਾ ਗਰੀਬਾਂ ਦਾ ਰਾਜਾ ਬਣਨਾ। ਗਰੀਬਾਂ ਦਾ ਰਾਜਾ ਬਣਨ ਦਾ ਮਤਲਬ ਪਤਾ ਕੀ ਆ? जो जमीन सरकारी है, वो जमीन हमारी है। ਘਰ ਭਰਤੀ 3-3 ਕਿੱਲੇ ਜ਼ਮੀਨ ਦੇ ਉੱਤਰ ਪ੍ਰਦੇਸ਼ ਦੇ ਵਿੱਚ ਭੈਣ ਕੁਮਾਰੀ mayawati ਜੀ ਨੇ ਦਿੱਤੇ। ਉੱਤਰ ਪ੍ਰਦੇਸ਼ ਦੇ ਲੋਕਾਂ ਨੇ ਗੱਲਾਂ ਸੁਣੀਆਂ, ਜਿੱਦਾਂ ਤੁਸੀਂ ਕਹਿੰਦੇ ਆ ਹਾਥੀ ਵਾਲੇ ਤਾਂ ਜਿੱਤਦੇ ਨਹੀਂ ਹੈਗੇ, ਤੇ ਯੂਪੀ ਵਾਲੇ ਕਹਿਣ ਲੱਗੇ, ਯੂਪੀ ਵਾਲੇ ਕਹਿਣ ਲੱਗੇ, ਹਾਥੀ ਨੂੰ ਹੀ ਜਿਤਾਉਣਾ, ਹਾਥੀ ਨੂੰ ਹੀ ਵੋਟ ਪਾਉਣੀ, ਭਲਾ ਮਰ ਜਾਈਏ। ਤੇ ਇਕੱਠੇ ਹੋ ਕੇ ਡੁੱਬ ਕੇ ਮਰੇ, ਭੈਣ mayawati ਦੀ ਅਗਵਾਈ 'ਚ ਮਰੇ। ਚਾਰ ਵਾਰੀ ਆਪਣਾ ਰਾਜਾ ਬਣਾਇਆ। ਕਿੰਨੀ ਵਾਰੀ? ਰਾਜੇ ਦਾ ਨਾਮ ਸੀ ਭੈਣ ਕੁਮਾਰੀ। ਇੱਕ ਔਰਤ, ਇੱਕ ਮਹਿਲਾ, 21 ਸਾਲ ਦੀ ਕੁੜੀ ਸੀ। ਭੈਣ mayawati ਨੇ ਗੱਲਾਂ ਸੁਣੀਆਂ, ਅਣਖ ਜਾਗੀ, ਕਹਿੰਦੀ ਅੱਜ ਤੋਂ ਬਾਅਦ ਵਿਕਣਾ ਨਹੀਂ, ਮੈਂ ਵਿਕੂੰਗੀ ਨਹੀਂ, ਮੈਂ ਸਮਾਜ ਨੂੰ ਵੀ ਇੱਦਾਂ ਦਾ ਬਣਾਉਂਗੀ। 15 ਸਾਲ ਉਹ ਘਰ ਨਹੀਂ ਵੜੀ ਆਪਣੇ, 1977 ਤੋਂ ਲੈ ਕੇ 1995 ਤੱਕ ਘਰ ਨਹੀਂ ਵੜੀ। ਪਿੰਡ ਪਿੰਡ, ਗਲੀ ਗਲੀ, ਸ਼ਹਿਰ ਸ਼ਹਿਰ। ਨਾ ਉਸ ਵੇਲੇ ਪੀਲੇ ਬਲਬ ਸੀ, ਨਾ ਸੜਕਾਂ ਸੀ, ਨਾ ਗੱਡੀਆਂ ਸੀ, ਨਾ ਸਕੂਟਰ ਸੀ, ਨਾ ਮੋਬਾਈਲ ਸੀ। ਉਸ ਵੇਲੇ ਸਾਧਨ ਕਿਆ ਸੀ? ਕੋਈ ਸਾਧਨ ਨਹੀਂ ਸੀ। ਭੈਣ mayawati 21 ਸਾਲ ਦੀ ਕੁੜੀ ਸੀ, ਦਰ ਦਰ ਲੱਗੀ, ਕੌਮ ਇਕੱਠੀ ਕੀਤੀ। ਕੌਮ, ਯੂਪੀ ਵਾਲੀ ਕੌਮ, ਉੱਤਰ ਪ੍ਰਦੇਸ਼ ਦੀ ਕੌਮ। ਉਹਨਾਂ ਨੇ ਕਿਹਾ, बहन mayawati तुम आगे बढ़ो, हम तुम्हारे साथ हैं। ਔਰ ਚਾਰ ਵਾਰੀ ਰਾਜਾ ਬਣਾਇਆ, ਭੈਣ mayawati ਰਾਜਾ ਬਣੀ। ਔਰ ਤੁਸੀਂ ਤਾਂ ਲੇਲੜੀਆਂ ਕੱਢਦੇ ਆ ਦੇਸੀ ਘੇ ਖਾਣੇ ਵਾਲੇ। ਲੇਲੜੀਆਂ ਹੈ, ਚਾਚਾ ਮੈਨੂੰ ਚਾਰ ਚਾਰ ਮਰਲੇ ਦਾ ਪਲਾਟ ਕੱਟ ਦੇ। ਉੱਤਰ ਪ੍ਰਦੇਸ਼ ਦੇ ਲੋਕਾਂ ਨੇ 3-3 ਕਿੱਲੇ ਕੱਟੇ ਜ਼ਮੀਨ ਦੇ, 3-3 ਕਿੱਲੇ।
3-3 ਕਿੱਲੇ ਔਰ ਫੈਕਟਰੀਆਂ ਲੱਗੀਆਂ, ਧੀਆਂ ਪੁੱਤਾਂ ਦੀਆਂ ਫੈਕਟਰੀਆਂ, ਇੰਡਸਟਰੀਆਂ ਲੱਗੀਆਂ, ਇੰਡਸਟਰੀਆਂ ਲੱਗੀਆਂ। ਔਰ ਅੱਜ ਯੂਪੀ ਦੀ ਲੇਬਰ ਆਉਂਦੀ ਨਾ ਪਿੰਡਾਂ 'ਚ, ਅੱਗੇ 20-30 ਸਾਲ ਪਹਿਲਾਂ ਲੇਬਰ ਆਉਂਦੀ ਸੀ, 90% ਯੂਪੀ ਦੀ ਹੁੰਦੀ ਸੀ, 90%। ਅੱਜ ਯੂਪੀ ਦੀ ਲੇਬਰ ਨਹੀਂ ਲੱਭਦੀ। ਅੱਜ ਲੇਬਰ ਆਉਂਦੀ ਬਿਹਾਰ ਵਾਲੀ, ਝਾਰਖੰਡ ਵਾਲੀ, ਮੱਧ ਪ੍ਰਦੇਸ਼ ਵਾਲੀ, ਉੜੀਸਾ ਵਾਲੀ, ਯੂਪੀ ਵਾਲਿਆਂ ਦੀ ਨਹੀਂ ਆਉਂਦੀ। ਭੈਣ mayawati ਦੀ ਅਗਵਾਈ 'ਚ ਉਹਨਾਂ ਨੇ ਉੱਥੇ ਬਿਜ਼ਨਸ ਕਾਰੋਬਾਰ ਧੀਆਂ ਪੁੱਤਾਂ ਨੇ ਖੜੇ ਕੀਤੇ ਆਪਣੇ। ਅਸੀਂ ਦੇਸੀ ਘੇ ਖਾਣੇ ਵਾਲੇ, ਅਸੀਂ ਦੇਸੀ ਘੇ ਖਾਣੇ ਵਾਲੇ, ਜਿਨ੍ਹਾਂ ਨੂੰ ਪੂਰੀ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਲਾਮਬੰਦ ਕਰ ਰਹੀ ਹੈ। ਤੁਸੀਂ ਵੀ ਚੰਦ ਲੋਕ, ਚੰਦ ਲੋਕ ਇਹੋ ਜਿਹੇ ਪ੍ਰੋਗਰਾਮ ਜਿੱਦਾਂ ਅਸੀਂ ਦਿਨ ਰਾਤ ਲੱਗੇ ਹੋਏ ਆ, ਤੁਸੀਂ ਵੀ ਆਪਣੇ ਇਸ ਇਲਾਕੇ 'ਚ ਸ਼ੁਰੂ ਕਰੋ। ਰੋਜ਼ ਸ਼ਾਮ ਦੇ, ਦਿਨ ਦੇ, ਡਾਕਟਰ ਮੱਖਣ ਜੀ, ਚਮਕੌਰ ਸਿੰਘ ਵੀਰ ਸਾਹਿਬ, ਆਉਣੇ ਵਾਲੇ 30 ਦਿਨਾਂ 'ਚ ਪੂਰੀ ਪਾਰਲੀਮੈਂਟ ਦੇ ਵਿੱਚ 100 ਪ੍ਰੋਗਰਾਮਾਂ ਦੀ ਸੂਚੀ ਬਣਾ ਕੇ ਇੱਕ ਪਿੰਡ, ਉੱਥੇ ਘੱਟੋ ਘੱਟ 8-10 ਪਿੰਡਾਂ ਦੇ ਵਰਕਰ ਬਣਾਉਣੇ, ਰੋਜ਼ ਦੇ ਤਿੰਨ ਪ੍ਰੋਗਰਾਮ ਘੱਟੋ ਘੱਟ, 30 ਦੀਆਂ 90 ਹੋ ਗਏ 100, ਕਿਸੇ ਦੇ ਚਾਰ ਵੀ ਹੋ ਜਾਣ। ਤੁਹਾਡੀ ਦੋਹਾਂ ਦੀ ਅਗਵਾਈ 'ਚ ਪੂਰੀ ਲੋਕ ਸਭਾ 'ਚ ਇਹ ਪ੍ਰੋਗਰਾਮ ਆਉਣੇ ਵਾਲੇ 30 ਦਿਨਾਂ 'ਚ 100 ਪ੍ਰੋਗਰਾਮਾਂ ਦੀ ਸੂਚੀ ਦੇਣੀ ਮੈਨੂੰ। ਕਿੱਥੇ ਉੱਜੜ ਜਾਣਾ ਘਰ ਚੋਂ, ਉੱਜੜ ਜਾਣਾ। ਉੱਜੜਨਾ ਸਮਝਦੇ ਹੋ ਨਾ? ਕਿਆ ਗੁਰੂ ਰਵਿਦਾਸ ਜੀ ਵਸਦਾ ਸੀ ਕੋਈ, ਕਿੱਦਾਂ ਸੀ? ਸਤਿਗੁਰੂ ਨਾਨਕ ਦੇਵ ਜੀ, ਕਾਂਸ਼ੀ ਰਾਮ ਸਾਹਿਬ, ਭੈਣ mayawati, ਦਸ਼ਮੇਸ਼ ਪਿਤਾ ਕੌਣ? ਜੇ ਕੁਝ ਬਣਾਉਣਾ, ਚੰਦ ਲੋਕਾਂ ਨੂੰ ਉੱਜੜਨਾ ਪਏਗਾ। ਮੈਂ ਨਹੀਂ ਕਹਿੰਦਾ ਸਾਰੀ ਉਮਰ ਲਈ ਉੱਜੜੋ, ਰੋਜ਼ ਦੇ 2 ਘੰਟੇ ਦਾ ਕਿਤੇ ਲਾ ਕੇ ਆਓ। ਧੰਨਵਾਦ। ਮੈਨੂੰ ਉਮੀਦ ਆ ਤੁਸੀਂ ਇਸ ਗੱਲ ਨੂੰ ਸੁਣਿਆ, ਸਮਝਿਆ। ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਕਿਉਂਕਿ ਮੇਰਾ ਅਗਲਾ ਪ੍ਰੋਗਰਾਮ ਹੈ ਬਹੁਤ 1 ਘੰਟਾ ਪੂਰਾ ਲੇਟ ਹੈ ਤੇ ਉਹਦੇ ਮੱਦੇਨਜ਼ਰ ਮੈਂ ਇੱਥੋਂ ਜਲਦੀ ਜਾਣਾ ਚਾਹੂੰਗਾ। ਮੈਨੂੰ ਉਮੀਦ ਹੈ ਤੁਸੀਂ ਇਸ ਗੱਲ ਨੂੰ ਸਮਝ ਕੇ ਪਿੰਡ-ਪਿੰਡ ਆਪਣੇ ਰਿਸ਼ਤੇਦਾਰਾਂ, ਮਿੱਤਰਾਂ, ਦੋਸਤਾਂ ਤੱਕ ਲੈ ਕੇ ਜਾਓਗੇ। ਰਾਜਾ ਬਣਾਉਣ ਦੀ ਲੜਾਈ ਆ, ਆਪਣਾ ਰਾਜਾ ਬਣਾਉਣ। ਧੰਨਵਾਦ। ਜੈ ਭੀਮ, ਜੈ ਭਾਰਤ।